ਬਰਸੀ ਦੇ ਵਿੱਚ ਸਾਰੀਆਂ ਸੰਗਤਾਂ ਆਪਾਂ ਸ਼ਾਮਲ ਹੋਵਾਂਗੇ ਤੇ ਬੜੇ ਪਿਆਰ ਨਾਲ ਉਹਨਾਂ ਦਾ ਇੱਕ ਬਹੁਤ ਹੀ ਨਿਆਰਾ ਕੌਤਕ ਤੇ ਪਿਆਰਾ ਕੌਤਕ ਮੈਨੂੰ ਅੱਜ ਤੋਂ ਪੱਚੀ ਸਾਲ ਪਹਿਲਾਂ ਤਿੰਨ ਸਿੱਖਾਂ ਨੇ ਦੱਸਿਆ। ਉਹ ਮੈਨੂੰ ਕਹਿੰਦੇ, ਸਾਡਾ ਵੀ ਕਿਤੇ ਕਵਿਤਾ 'ਚ ਨਾਂ ਪਾ। ਮੈਂ ਕਿਹਾ ਵੀ ਕੋਈ ਸਮਾਂ ਆਊਗਾ, ਦਸਵੇਂ ਪਾਤਸ਼ਾਹ ਦੇ ਗੁਰਦੁਆਰੇ ਦੇ ਸਾਹਮਣੇ ਤਖਤਪੁਰੇ, ਬਈ ਤੁਹਾਡਾ ਨਾਮ ਮੈਂ ਪਾਊਂਗਾ। ਉਹ ਕਈ ਦਿਨ ਹੋ ਗਏ, ਮੇਰੇ ਚੇਤੇ ਆ ਗਈ ਗੱਲ, ਜਿਹੜਾ ਸਵਾਮੀ ਜੀ ਨੇ ਆ ਨਿਹਾਲ ਸਿੰਘ ਵਾਲੇ ਤੋਂ ਰਾਹ ਉਹ ਪੁਲ ਤੱਕ ਭਰਿਆ, ਰਾਮਗੜ੍ਹ ਤੋਂ ਉਰੇ ਜਿਹੜਾ ਪੁਲ ਆ, ਇਹ ਜਦੋਂ ਭਰਦੇ ਸੀ ਤੇ ਇਹਦੇ ਤੇ ਇੱਕ ਕੌਤਕ ਵਰਤਿਆ। ਜਿਹੜੇ ਸਿੱਖ ਚਾਹ ਪਾਣੀ ਪਿਆਉਂਦੇ ਹੁੰਦੇ ਸੀ, ਉਹ ਜਿੱਥੇ ਨਲਕਾ ਹੁੰਦਾ ਸੀਗਾ, ਉਦੋਂ ਕੁੱਤੇ ਨਲਕੇ ਹੁੰਦੇ ਸੀ। ਤੁਸੀਂ ਦੇਖੇ ਨਾ ਕੁੱਤੇ ਨਲਕੇ? ਕੁੱਤੇ ਨਲਕੇ ਹੁੰਦੇ ਸੀ ਤੇ ਨਲਕੇ ਕੋਲੇ ਕੜਾਹਾ ਬੀੜਦੇ ਹੁੰਦੇ ਸੀ ਚਾਹ ਵਾਲਾ। ਉਹ ਤਿੰਨ ਸਿੱਖ ਸੀਗੇ, ਇੱਕ ਤਾਂ ਮੇਜਰ ਸੀ, ਮੇਜਰ ਸਿੰਘ ਮੱਲੇ ਦਾ, ਤੇ ਇੱਕ ਸੀ ਨੈਬ ਸਿੰਘ ਆਹ ਧੂੜਕੋਟ ਦਾ, ਤੇ ਇੱਕ ਸੀ ਭਾਗੀ ਕਿਆਂ ਦਾ ਸੂਰਜ ਸਿੰਘ। ਇਹ ਤਿੰਨੇ ਹੀ ਮੈਂ ਮੇਰੇ ਨੂੰ ਇਹ ਕਥਾ ਸੁਣਾਉਂਦੇ ਆ। ਕਹਿੰਦੇ ਜਦੋਂ ਨਿਹਾਲੇ ਵਾਲੇ ਤੋਂ ਰਾਮਗੜ੍ਹ ਦਾ ਰਾਹ ਭਰਦੇ ਸੀ ਤੇ ਉਦੋਂ ਇੱਥੇ ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਆਈਆਂ। ਤੇ ਇੱਕ ਦਿਨ ਟਾਈਮ ਆਇਆ, ਟਰਾਲੀਆਂ ਦੇ ਵਿੱਚ ਉਦੋਂ ਦੁੱਧ ਪਿੰਡਾਂ ਦੀ ਸੰਗਤ ਲੈ ਕੇ ਜਾਂਦੀ ਸੀ, ਤੇ ਕੜਾਹਾ ਚਾਹ ਦਾ ਉਬਲ ਗਿਆ, ਦੁੱਧ ਆਇਆ ਨਾ। ਤੇ ਸਵਾਮੀ ਜੀ ਮਹਾਰਾਜ ਗੱਡੀ ਲੈ ਕੇ ਉੱਥੇ ਜਾ ਵੜੇ ਕੜਾਹੇ ਕੋਲੇ। ਜਦੋਂ ਕੜਾਹੇ ਕੋਲੇ ਲੈ ਕੇ ਜਾ ਵੜੇ, ਉਹਨਾਂ ਸਿੱਖਾਂ ਨੂੰ ਕਹਿੰਦੇ, ਚਾਹ ਨਹੀਂ ਪਿਆਉਂਦੇ, ਸੰਗਤ ਬੈਠੀ, ਆਪਾਂ ਕੰਮਾਂ ਤੇ ਲਾਜੇ। ਉਹ ਕਹਿੰਦੇ, ਮਹਾਰਾਜ, ਚਾਹ ਤਾਂ ਤਿਆਰ ਆ, ਉਬਲੀ ਪਈ ਐ ਤੇ ਦੁੱਧ ਨਹੀਂ ਆਇਆ। ਫੇਰ ਮਹਾਰਾਜਾ ਕਹੇ ਕਹਿੰਦੇ, ਚੱਲ ਕੋਈ ਨਹੀਂ, ਬਥੇਰਾ ਆ ਜਾਊਗਾ। ਐ ਦਸ ਕਰਮਾ ਗਏ, ਐ ਨੂੰ ਚਲੇ ਗਏ, ਦਸ ਕਰਮਾ ਜਾ ਕੇ ਉਧਰੋਂ ਵਾਪਸ ਆ ਗਏ। ਵਾਪਸ ਆ ਕੇ ਕਹਿੰਦੇ, ਆਪਾਂ ਨੂੰ ਗੁਰੂਆਂ ਨੇ ਰਿੱਧ ਸਿੱਧੀਆਂ ਬਖਸ਼ੀਆਂ ਤੇ ਇਹਨਾਂ ਤੋਂ ਕੀ ਕਰਾਉਣਾ ਜੇ ਮੌਕੇ ਤੇ ਵਰਤੀਆਂ ਨਾ। ਤੇ ਬੜੇ ਪਿਆਰ ਨਾਲ ਕਵਿਤਾ ਸੁਣੋ। ਇਹ ਕਵਿਤਾ ਸਵਾਮੀ ਜੀ ਦੇ ਪਵਿੱਤਰ ਬੜਾ ਹੀ ਵਧੀਆ ਇਤਿਹਾਸ ਆ, ਤੇ ਤੁਸੀਂ ਪ੍ਰੇਮ ਨਾਲ ਇੱਕ ਕਵਿਤਾ ਅੱਜ ਆਪਾਂ ਗੁਰ ਸੰਗਤਾਂ ਦੇ ਭੇਟ ਕਰਦੇ, ਦੂਜੀ ਕਵਿਤਾ ਥੋੜੇ ਦਿਨਾਂ ਨੂੰ ਹੋਰ ਪਾ ਦਿਆਂਗੇ। ਬੜੇ ਪਿਆਰ ਨਾਲ ਸੁਣੋ, ਇਹ ਨਿਆਰਾ ਸਵਾਮੀ ਜੀ ਦਾ ਚਮਤਕਾਰ ਕਿਉਂ ਸੁਣੋ।
ਹੋ ਭਾਰਿਆ ਪਕਾਰਾਂ ਵਾਲਾ ਸਵਾਮੀ ਜੀ ਨੇ ਕੁੰਭ ਲਾਇਆ, ਭਾਰਿਆ ਪਕਾਰਾਂ ਵਾਲਾ ਸਵਾਮੀ ਜੀ ਨੇ ਕੁੰਭ ਲਾਇਆ, ਕਾਲਜ ਸਕੂਲ ਗੁਰੂ ਘਰਾਂ ਬਣਾਉਣ ਦਾ।
ਪੰਛੀਆਂ ਦੀ ਸੇਵਾ ਕਹਿੰਦੇ, ਪਸ਼ੂ ਪੰਛੀਆਂ ਦੀ ਸੇਵਾ ਦਇਆ ਦਾ ਖਜ਼ਾਨਾ ਕਹਿੰਦੇ। ਪਸ਼ੂ ਪੰਛੀਆਂ ਦੀ ਸੇਵਾ ਦਇਆ ਦਾ ਖਜ਼ਾਨਾ ਕਹਿੰਦੇ। ਵਿਖੜੇ ਹੋਏ ਰਸਤਿਆਂ ਨੂੰ ਕੰਮ ਸੀ ਭਰਾਉਣ ਦਾ।
ਉਹ ਨਿਹਾਲ ਸਿੰਘ ਵਾਲਾ ਹਰਾ ਜਾਂਦਾ ਸੀ ਰਾਮਗੜ੍ਹ, ਉੱਥੇ ਕੰਮ ਚੱਲਦਾ ਸੀ ਰੋਡ ਨੂੰ ਮਿਲਾਉਣ ਦਾ।
ਹੋ ਮੇਜਰ ਸਿੰਘ ਮੱਲੇ ਵਾਲਾ, ਨੈਬ ਸਿੰਘ ਧੂੜ ਕੋਟਾ। ਮੇਜਰ ਸਿੰਘ ਮੱਲੇ ਵਾਲਾ, ਨੈਬ ਸਿੰਘ ਧੂੜ ਕੋਟਾ। ਗੁਰੂਆਂ ਦਾ ਕੰਮ ਸੀਗਾ ਵਿਛੜੇ ਮਾਲਾ ਹੁਣ ਦਾ।
ਤਿੰਨੇ ਜਾਣੇ ਚਾਹ ਪਾਣੀ ਪਿਆਉਂਦੇ ਸੀਗੇ ਸੰਗਤਾਂ ਨੂੰ, ਤਿੰਨੇ ਜਾਣੇ ਚਾਹ ਪਾਣੀ ਪਿਆਉਂਦੇ ਸੀਗੇ ਸੰਗਤਾਂ ਨੂੰ। ਹੋਰ ਸੇਵਕਾਂ ਦਾ ਕੰਮ ਦੁੱਧ ਪਿੰਡ ਚੋਂ ਲਿਆਉਣ ਦਾ।
ਹੋਈ ਇੱਕ ਦਿਨ ਲੇਟ ਹੋ ਗਿਆ, ਦੁੱਧ ਉੱਥੇ ਆਇਆ ਹੈ ਨੀ। ਇੱਕ ਦਿਨ ਲੇਟ ਹੋ ਗਿਆ, ਦੁੱਧ ਉੱਥੇ ਆਇਆ ਹੈ ਨੀ। ਸੰਗਤਾਂ ਨੂੰ ਟਾਈਮ ਹੋ ਗਿਆ ਕੰਮ ਉੱਤੇ ਲਾਉਣ ਦਾ।
ਉਹ ਸਵਾਮੀ ਜੀ ਵੀ ਪਹੁੰਚ ਗਏ ਗੱਡੀ ਲੈ ਕੇ ਕੰਮਾਂ ਉੱਤੇ, ਸਵਾਮੀ ਜੀ ਵੀ ਪਹੁੰਚ ਗਏ ਗੱਡੀ ਲੈ ਕੇ ਕੰਮਾਂ ਉੱਤੇ। ਇਹ ਟਾਈਮ ਹੈ ਨਹੀਂ ਕਹਿੰਦੇ ਸੰਗਤ ਬਹਾਉਣ ਦਾ।
ਚਾਹ ਵਰਤਾਓ ਛੇਤੀ ਕੰਮ ਤੇ ਸੰਗਤ ਲੱਗੇ। ਚਾਹ ਵਰਤਾਓ ਛੇਤੀ ਕੰਮ ਤੇ ਸੰਗਤ ਲੱਗੇ। ਸ਼ਾਮ ਨੂੰ ਵਕਤ ਹੋਵੇ ਹਾਰ ਜਸ ਗਾਉਣ ਦਾ।
ਹੱਥ ਜੋੜ ਸਵਾਮੀ ਜੀ ਨੂੰ ਅਰਜ਼ ਕੀਤੀ ਸੇਵਕਾਂ ਨੇ, ਹੱਥ ਜੋੜ ਸਵਾਮੀ ਜੀ ਨੂੰ ਅਰਜ਼ ਕੀਤੀ ਸੇਵਕਾਂ ਨੇ, ਸਾਨੂੰ ਹੈ ਇੰਤਜ਼ਾਰਾ ਪਿੰਡੋਂ ਦੁੱਧ ਆਵਣ ਦਾ।
ਹੋਇਆ ਜੂਗਾ ਬਥੇਰਾ ਦੋਤਾ, ਸਾਮੀ ਜੀ ਮਖਾਰੋ ਬੋਲੇ। ਆਜੂਗਾ ਬਥੇਰਾ ਦੋਤਾ, ਸਾਮੀ ਜੀ ਮਖਾਰੋ ਬੋਲੇ, ਮੁੜ ਕੇ ਪਛਾਂ ਨੂੰ ਖਿਆਲਾ ਰਾਹ ਤੇ ਗੇੜਾ ਲਾਉਣ ਦਾ।
ਅਜਮਤ ਸਵਾਮੀ ਜੀ ਦੀ ਸਤਨਾਮ ਪੇਸ਼ ਕੀਤੀ। ਹਾਂ, ਅਜਮਤ ਸਵਾਮੀ ਜੀ ਦੀ ਸਤਨਾਮ ਪੇਸ਼ ਕਰੋ, ਜਾਗਰਾਂ ਨੂੰ ਆਨੰਦ ਐਸੀ
ਕਵਤਾਂ ਨੂੰ ਕੌਣ ਦਾ।
ਸਵਾਮੀ ਜੀ ਦੀ ਅਜ਼ਮਤ ਸਤਨਾਮਾ ਪੇਸ਼ ਕਰੋ। ਅਜ਼ਮਤ ਕਹਿੰਦੇ ਕਰਾਮਾਤ ਵਿਖਾਉਣ ਨੂੰ। ਬਈ ਦੱਸੋ, ਸਵਾਮੀ ਜੀ ਮਹਾਰਾਜ ਜਦੋਂ ਐ ਦਸ ਕਰਮਾ ਗਏ ਤੇ ਉਧਰੋਂ ਹੱਸਦੇ ਹੱਸਦੇ ਨਲਕੇ ਕੋਲੇ ਆ ਕੇ ਖੜ ਗਏ। ਕਹਿੰਦੇ ਓਏ, ਗੁਰੂਆਂ ਨੇ ਆਪਾਂ ਨੂੰ ਰਿੱਧੀਆਂ ਸਿੱਧੀਆਂ ਦੇ ਭੰਡਾਰ ਦਿੱਤੇ ਆ, ਫੂਕਣਾ ਕੀ ਬਲ ਪੰਦਰਾਂ ਹਜ਼ਾਰ ਦਾ ਵਰਤਿਆ ਨਾ ਮੌਕੇ ਤੇ। ਬਈ ਜੇ ਮੌਕੇ ਤੇ ਤਾਕਤ ਦਿਖਾਈ ਨਾ, ਫਿਰ ਰਿੱਧੀਆਂ ਸਿੱਧੀਆਂ ਤੋਂ ਕੀ ਕਰਾਉਣਾ ਹੈ? ਫਿਰ ਸਵਾਮੀ ਜੀ ਮਹਾਰਾਜ ਜੋ ਦੁੱਧ ਜਿੱਥੋਂ ਕੱਢਣਗੇ ਤੇ ਉਹ ਤੁਹਾਨੂੰ ਅਗਲੀ ਕਵਿਤਾ ਦੇ ਵਿੱਚ ਬਸ ਥੋੜੇ ਦਿਨਾਂ 'ਚ ਹੀ ਪਾ ਦਿਆਂਗੇ। ਤੇ ਇੱਥੇ ਆਪਾਂ ਇਹ ਕਵਿਤਾ ਨੂੰ ਰੋਕਦੇ, ਪ੍ਰਸੰਗ ਲੰਮਾ ਹੈ ਤੇ ਟਾਈਮ ਹੋ ਗਿਆ। ਅਗਲੀ ਵੇਰ ਥੋੜੇ ਜਿਹੇ ਦਿਨਾਂ ਨੂੰ, ਹਫ਼ਤੇ ਦੇ ਅੰਦਰ ਅੰਦਰ ਹੀ ਆਪਾਂ ਇਹ ਕਵਿਤਾ ਜਿੱਥੋਂ ਸਵਾਮੀ ਜੀ ਨੇ ਦੁੱਧ ਮੰਗਾਇਆ, ਪਹਿਲਾਂ ਵੀ ਪਾਈਆਂ ਕਵਿਤਾ, ਸਾਰੇ ਤੁਸੀਂ ਵੇਖਿਓ, ਗੁਰਵਿੰਦਰ ਸਿੰਘ ਕੁੱਸਾ ਇਹ ਚੈਨਲ ਤੇ ਆਊਗੀ ਇਹ ਕਵਿਤਾ, ਸਾਰੇ ਤੁਸੀਂ ਪੜ੍ਹਿਓ, ਸੁਣਿਓ ਤੇ ਅਗਲੀ ਕਵਿਤਾ ਵੀ ਆਪਾਂ ਇਸੇ ਤੇ ਪਾਵਾਂਗੇ ਤੇ ਇਹੀ ਗਾਉਣਗੇ। ਬੜੇ ਪਿਆਰ ਨਾਲ ਸਾਰੀਆਂ ਸੰਗਤਾਂ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।